ਵਿਦੇਸ਼ੀ 17 ਗ੍ਰਾਮ ਚਿੱਟੇ ਸਮੇਤ ਕਿਰਤਾਰ ਕੀਤੀ ਗਈ ਕਥਾਰ ਵਾਲੀ ਮਹਿਲਾ ਕਾਂਸਟੇਬਲ ਦਾ ਅੱਜ ਮਾਨਯੋਗ ਅਦਾਲਤ ਵੱਲੋਂ 2 ਦਿਨ ਦਾ ਪੁਲਸ ਰਿਮਾਂਡ ਦਿੱਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਪੁਲਸ ਮੁਲਾਜ਼ਮ ਮੌਜੂਦ ਸਨ। ਦੱਸਿਆ ਜਾ ਰਿਹਾ ਹੈ ਕਿ ਉਕਤ ਮਹਿਲਾ ਕਾਂਸਟੇਬਲ ਦੇ ਤਾਰ ਵਿਦੇਸ਼ਾਂ ਵਿੱਚ ਵੀ ਜੁੜੇ ਹੋਏ ਹਨ। ਇਸ ਮੌਕੇ ਜਾਣਕਾਰੀ ਦਿੰਦੇ ਐਸਪੀ ਨਰਿੰਦਰ ਸਿੰਘ ਨੇ ਦੱਸਿਆ ਕਿ ਉਨ੍ਹਾਂ ਵੱਲੋਂ ਕਾਫੀ ਜਾਣਕਾਰੀ ਹਾਸਲ ਕੀਤੀ ਗਈ ਹੈ ਜਿਸ ਨੂੰ ਅਜੇ ਤੱਕ ਲਿਖ ਨਹੀਂ ਕੀਤਾ ਜਾ ਸਕਦਾ ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ 2 ਦਿਨ ਦਾ ਹੋਰ ਰਿਮਾਂਡ ਹਾਸਲ ਕੀਤਾ ਗਿਆ ਹੈ ਇਸ ਦੌਰਾਨ ਉਕਤ ਮਹਿਲਾ ਕਾਂਸਟੇਬਲ ਪਾਸੋਰਡੂਗਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਉਸ ਮਹਿਲਾ ਕਾਂਸਟੇਬਲ ਤੱਕ ਨਸ਼ਾ ਪਹਚਾਣ ਅਤੇ ਵੇਚਣ ਵਾਲੇ ਲੋਕਾਂ ਦਾ ਪਤਾ ਲੱਗ ਸਕੇ ਦੁਰਕਾਸ਼ ਪ੍ਰੋਫੈਸਰ ਸਰ ਅੱਜ ਅਮੰਦੀ ਕੋਰ ਨੂੰ ਪੇਸ਼ ਕੀਤਾ ਗਿਆ ਕੀ ਗੱਲ ਹੈ ਆ ਸਾਡੇ ਜਿਹੜੇ 65 ਨੰਬਰ ਐਫ ਆਈ ਆਰ ਹੈਗੇ ਥਾਣਾ ਕਨਾਲ ਕਲੋਨੀ ਦੇ ਵਿੱਚ ਉਹਦੇ ਰਿਗਾਰਡਿੰਗ ਜਿਹੜੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਸੀ ਅੱਜ ਰਿਪੋਰਟ ਦੇ ਵਿੱਚ ਅਸੀਂ ਪੇਸ਼ ਕਰਕੇ ਅਕਿਊਜ਼ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਅਸੀਂ ਲਿਆ ਫਰਦਰ ਜਿਹੜੀ ਇਨਵੈਸਟੀਗੇਸ਼ਨ ਅਸੀਂ ਸਾਡੇ ਜਿਹੜੇ ਕਾਫੀ ਐਂਗਲਸ ਅਸੀਂ ਕਰ ਰਹੇ ਹਾਂ ਤਾਂ ਅੱਗੇ ਜਿਹੜੇ ਹੈਗਾ ਅਸੀਂ ਪੁਲਿਸ ਰਿਮਾਂਡ ਦੇ ਦੌਰਾਨ ਜਿਹੜੀ ਕਸ਼ਕਸ਼ ਕਰਾਂਗੇ ਸਰ ਕੀ ਕੀ ਜਿਹੜੇ ਸਾਹਮਣੇ ਆ ਰਹੇ ਸੀ ਅਤੇ ਕੋਈ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਚੀਜ਼ਾਂ ਹੁੰਦੀਆਂ ਨੇ ਉਹ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਪ੍ਰੀਲੀਮਿਨਰੀ ਸਟੇਜ ਹੈਗੀ ਜਿੰਨਾ ਤੱਕ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਅਸੀਂ ਵੀਲ ਸ਼ੇਅਰ ਡੈਫੀਨਿਟ ਕੋਈ ਬਰਾਮਦ ਹੋਇਆ ਜਿਹੜਾ 2 ਦਿਨ ਦਾ ਹੋਰ ਰਿਮਾਂਡ ਤੁਸੀਂ ਜਿਹੜਾ ਕਹਿ ਰਹੇ ਹਨ ਬਰਾਮਦਗੀ ਤਾਂ ਦੇਖੋ ਜਿਹੜੀ ਪਹਿਲਾਂ ਹੋਈ ਸੀਗੀ ਉਸ ਤੋਂ ਇਲਾਵਾ ਜਿਹੜੀ ਹੁਣ ਅੱਗੇ ਸਾਡੇ ਕੋਲ ਹੋਰ ਕਾਫੀ ਚੀਜ਼ਾਂ ਹੈਗੀਆਂ ਨੇ ਕਾਫੀ ਫੈਕਟ ਸਕੇ ਨੇ ਅਸੀਂ ਉਹਨਾਂ ਤੇ ਕੰਮ ਕਰ ਰਹੇ ਹਾਂ ਜਲਦੀ ਜਿਹੜੀ ਹੈਗੀ ਹੈ ਉਹ ਕੋਲ ਟ੍ਰਾਈ ਟੂ ਕੇ ਜਿਹੜਾ ਫਾਰਵਰਡ ਬੈਕਵਰਡ ਲਿੰਕੇਜ ਹੈਗੇ ਸਾਰਿਆਂ ਨੂੰ ਕਲੋਸ ਕਰਦੇ ਸਰ ਅਜੇ ਹੀ ਕੀ ਕਾਰਨ ਸੀ ਵੀ ਅੱਜ ਜਿਹੜਾ ਸਾਰਾ ਕੰਮ ਬੁੱਧ ਤਰੀਕ ਤੇ ਨਾ ਜਿਆ ਨਾ ਕੇ ਹਸਪਤਾਲ ਮੈਡੀਕਲ ਨਹੀਂ ਲਿਆਇਆ ਗਿਆ ਕੋਰਟ ਤੇ ਪੇਸ਼ ਕਰਨ ਲਈ ਜਿਹੜਾ ਹੈਗਾ ਸਖਤ ਸਖਤ ਪ੍ਰਬੰਧ ਕੀਤੇ ਗਏ ਦੇਖੋ ਪੁਲਿਸ ਦੀ ਪ੍ਰਾਇਮਰੀ ਡਿਊਟੀ ਹੈਗੀ ਲਾਅਨ ਆਰਡਰ ਨੂੰ ਮਨਟੇਨ ਰੱਖਣਾ ਉਸ ਨੂੰ ਮਨਟੇਨ ਰੱਖਣ ਵਾਸਤੇ ਸਾਡੇ ਵੱਲੋਂ ਡਿਊਟੀ ਡੁਪਲਿਕੇਟ ਕੀਤੀ ਸੀ ਸਰ ਕੁਛ ਨਾ ਪੁਲਿਸ ਅਧਿਕਾਰੀਆਂ ਦੇ ਨਾਮ ਹੋ ਜਾਂਦੇ ਹੈ ਥੈਟ ਆਈ ਕੈਨਟ ਕਮੈਂਟ